ਅਸੀਂ ਸਾਰੇ ਨਗਰ ਵੱਲੋਂ ਉਗਰਾਹੀ ਕਰਕੇ ਅਸੀਂ ਸੋਚਦੇ ਸੀ ਇੱਕ ਪਿੰਡ ਜਿਹੜਾ ਹੈ ਅਡਾਪਟ ਕੀਤਾ ਜਾਵੇ। ਅੱਜ ਤੱਕ ਵੀ ਪਾਣੀ ਖਲੋਤਾ, ਜਿੱਥੇ ਉਹਨਾਂ ਦੀ ਝੋਨੇ ਦੀ ਫਸਲ ਤੇ ਖਰਾਬ ਹੋ ਹੀ ਗਈ ਆ, ਜਿੱਥੇ ਉਹਨਾਂ ਨੂੰ ਕਣਕ ਦੀ ਮੈਂ ਨਹੀਂ ਸਮਝਦਾ ਵੀ ਆਸ ਕਣਕ ਵੀ ਬੀਜੀ ਜਾਊਗੀ। ਉੱਥੋਂ ਸਾਡੀ ਇਹ ਸਮੁੱਚੀ ਸਾਡੇ ਪਿੰਡ ਦੀ ਨਗਰ ਜਿੰਨੀ ਵੀ ਖਲੋਤੀ ਟੀਮ ਹੈ, ਇਹਨਾਂ ਨੇ ਘਰ ਘਰ ਜਾ ਕੇ ਬਹੁਤ ਜਿਹੜੀ ਆ ਲੋਕਾਂ ਦਾ ਉਤਸ਼ਾਹ, ਲੋਕਾਂ ਦਾ ਪਿਆਰ, ਲੋਕਾਂ ਨੇ ਉਗਰਾਹੀ ਦਿੱਤੀ ਆ। ਅੱਜ ਸਾਡੇ ਕੋਲ ਕਰੀਬ 25 ਲੱਖ ਰੁਪਇਆ ਨਗਦ ਜਿਹੜਾ ਕੈਸ਼ ਸਾਡੇ ਕੋਲ ਹੈ ਤੇ ਬਾਕੀ ਉਗਰਾਹੀ ਜਿਹੜੀ ਇਹ ਚੱਲ ਰਹੀ ਹੈ, 50 ਲੱਖ ਦੇ ਕਰੀਬ ਜਿਹੜਾ ਹਰਸਾ ਛੀਨਾ ਵੱਲੋਂ ਜਿਹੜੀ ਸਾਡੀ ਉਹ ਉਗਰਾਹੀ ਹੋ ਗਈ ਆ ਜੀ।
50 ਲੱਖ ਰੁਪਈਆ ਸੇਵਾ ਚ ਲਾਤਾ।
ਬਿਲਕੁਲ ਜੀ, 50 ਲੱਖ ਰੁਪਈਆ ਛੀਨਾ ਵੱਲੋਂ ਜਿਹੜਾ ਆ ਉਹ ਹਲਕੇ ਦੇ ਵਿੱਚ ਜਿਹੜੇ ਪਿੰਡ ਮੋਤਲਾ ਜਾਂ ਜਿੱਥੋਂ ਸੱਕੀ ਦਾ ਵਹਾਅ ਆ, ਚੱਕ, ਜਿਹੜੇ ਉੱਥੇ ਪਿੰਡ ਆਉਂਦੇ ਨੇ, ਜਿਹੜੇ ਜਿੱਥੇ ਬਹੁਤ ਜ਼ਿਆਦਾ 100% ਨੁਕਸਾਨ ਹੋਇਆ, ਉੱਥੇ ਜਾ ਕੇ ਸਾਡੀ ਟੀਮ ਮੌਕੇ ਮੁਤਾਬਕ ਵੇਖ ਕੇ ਸੇਵਾ ਕਰੂਗੀ।
ਹੜ੍ਹ ਪੀੜਤਾਂ ਨੂੰ ਮੁਆਵਜ਼ਾ ਦੇਣ ਵਾਸਤੇ ਸਰਕਾਰਾਂ ਵੱਲੋਂ ਕਰੋੜਾਂ ਰੁਪਏ ਦੀਆਂ ਗੱਲਾਂ ਕੀਤੀ ਜਾ ਰਹੀਆਂ, ਲੇਕਿਨ ਅਸੀਂ ਜ਼ਮੀਨੀ ਪੱਧਰ ਤੇ ਮੌਜੂਦ ਹਾਂ ਤਾਂ ਅੱਜ ਇੱਕ ਐਸੇ ਪਿੰਡ ਦੇ ਵਿੱਚ ਪੁੱਜੇ ਹਾਂ ਜਿੱਥੇ ਕਿ ਪਿੰਡ ਵਾਲਿਆਂ ਵੱਲੋਂ ਆਪਣੇ ਦਸਵੰਤ ਵਿੱਚੋਂ ਪੈਸੇ ਇਕੱਠੇ ਕੀਤੇ ਗਏ ਨੇ ਅਤੇ ਉਹਨਾਂ ਪਿੰਡਾਂ ਦੀ ਮੁੜ ਵਸੇਬੇ ਵਾਸਤੇ ਕੀਤੇ ਜਾਣਗੇ ਜਿਹੜੇ ਕਿ ਪਿੰਡ ਹੜ੍ਹਾਂ ਦੇ ਵਿੱਚ ਤਬਾਹ ਹੋ ਚੁੱਕੇ ਨੇ। ਤਾਂ ਇਹ ਪਿੰਡ ਦੇ ਉਹ ਲੋਕ ਨੇ, ਉਹ ਪੰਜਾਬ ਹੈ ਜਿਹੜਾ ਕਿ ਪੰਜਾਬ ਅਕਸਰ ਆਪਣੀ ਦਰਿਆ ਦਿਲੀ ਵਾਸਤੇ ਜਾਣਿਆ ਜਾਂਦਾ ਹੈ। ਤਾਂ ਇੱਕ ਇੱਕ ਸ਼ਖਸ ਜਿਹੜਾ ਇਸ ਵੇਲੇ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਰਹੇ ਹੋ, ਇਹਨਾਂ ਨੇ ਇੱਕ ਉਪਰਾਲਾ ਕੀਤਾ ਅਤੇ ਜਿਹੜਾ ਆਪਣੇ ਦਸਵੰਤ ਚੋਂ, ਆਪਣੇ ਪਿੰਡਾਂ ਚੋਂ, ਆਪਣੀ ਕਮਾਈ ਚੋਂ ਔਰ ਜੋ ਵੀ ਹੋ ਸਕਦਾ ਸੀ ਉਹਦੇ ਵਿੱਚੋਂ ਪੈਸੇ ਇਕੱਠੇ ਕਰਕੇ ਦਿੱਤੇ ਨੇ। ਤਾਂ ਇਹ ਉਪਰਾਲਾ ਅੱਜ ਕੀਤਾ ਗਿਆ ਹੈ ਔਰ ਕਿਹੜੇ ਕਿਹੜੇ ਪਿੰਡ ਵਸਾਏ ਜਾਣਗੇ, ਕਿੰਨੇ ਕੁ ਪੈਸੇ ਨੇ, ਤਾਂ ਇਹਦੇ ਵਾਸਤੇ ਸਾਡੇ ਨਾਲ Gursharan Singh Chhina ਜੀ ਮੌਜੂਦ ਨੇ। ਛੀਨਾ ਸਾਹਿਬ, ਕੀ ਉਪਰਾਲਾ ਹੈ ਔਰ ਕਿੰਨਾ ਪੈਸਾ ਇਕੱਠਾ ਕੀਤਾ ਗਿਆ, ਕਿਹੜੇ ਕਿਹੜੇ ਪਿੰਡ ਅਡਾਪਟ ਕੀਤੇ ਗਏ ਨੇ ਤੇ ਕਿਉਂ ਕੀਤੇ ਜਾ ਰਹੇ?
ਪਹਿਲਾਂ ਮੈਂ ਫਤਿਹ ਦੀ ਸਾਂਝ ਪਾਉਣਾ ਚਾਹੁੰਦਾ ਸਮੂਹ ਸੰਗਤ ਨਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪਣੇ ਸਮੂਹ ਨਗਰ ਵੱਲੋਂ ਜੋ ਪਿਛਲੇ ਹੜ੍ਹਾਂ ਦਰਮਿਆਨ ਜਿਹੜਾ ਪ੍ਰਭਾਵਿਤ ਇਲਾਕੇ ਸਨ, ਸਾਡੇ ਪਿੰਡ ਨੇ ਬਹੁਤ ਸੇਵਾ ਕੀਤੀ। ਰੋਜ਼ ਇੱਥੋਂ ਟਰਾਲੀਆਂ ਲੰਗਰ ਦੀਆਂ ਜਿਹੜੀਆਂ ਸਾਡੇ ਨਗਰ ਵੱਲੋਂ ਜਿਹੜੀਆਂ ਨੇ ਉੱਥੇ ਜਾਂਦੀਆਂ ਰਹੀਆਂ। ਉਸ ਦਰਮਿਆਨ ਅਸੀਂ ਇਹ ਵੇਖਿਆ ਸੀ ਵੀ ਜਦੋਂ ਸਮੇਂ ਦੀ ਲੋੜ ਪੈਣੀ ਆ, ਜਦੋਂ ਪਾਣੀ ਉਤਰ ਜਾਣਾ, ਉਦੋਂ ਬੜੀ ਵੱਡੀ ਲੋੜ ਪੈਣੀ ਆ ਕਿਸਾਨਾਂ ਨੂੰ ਬੀਜ, ਡੀਜ਼ਲ, ਖਾਦ ਦੀ। ਅਸੀਂ ਉਸ ਦਿਨ ਤੋਂ ਹੀ ਆਪਣੇ ਪਿੰਡ ਦੇ ਵਿੱਚ ਜਿਹੜੀ ਉਗਰਾਹੀ ਕਰਨੀ ਸ਼ੁਰੂ ਕਰ ਦਿੱਤੀ ਸੀ। ਦਾਸ ਵੱਲੋਂ ਜਿਹੜਾ ਸੀ 10 ਲੱਖ ਦਾ ਜਿਹੜਾ ਸੀ ਉਸ ਦਿਨ ਐਲਾਨ ਕੀਤਾ ਗਿਆ ਸੀ। ਬਾਕੀ ਸਮੂਹ ਨਗਰ ਸਾਡੇ ਪਿੰਡ ਦੀਆਂ ਪੰਜ ਪੰਚਾਇਤਾਂ ਛੀਨਿਆਂ ਦੀਆਂ, ਸਮੂਹ ਹਰਸਾ ਛੀਨਾ ਦੀਆਂ ਪੰਜ ਪੰਚਾਇਤਾਂ, ਪੰਜੇ ਸਰਪੰਚ ਸਾਹਿਬਾਨ ਇੱਥੇ ਖੜ੍ਹੇ ਨੇ। ਅਸੀਂ ਸਾਰੇ ਨਗਰ ਵੱਲੋਂ ਉਗਰਾਹੀ ਕਰਕੇ ਅਸੀਂ ਸੋਚਦੇ ਸੀ ਇੱਕ ਪਿੰਡ ਜਿਹੜਾ ਹੈ ਅਡਾਪਟ ਕੀਤਾ ਜਾਵੇ ਤੇ ਉਸ ਪਿੰਡ ਦੀ ਕੋਈ ਵੀ ਸਮੱਸਿਆ ਜਾਂ ਉੱਥੋਂ ਦੇ ਕਿਸੇ ਦਾ ਕੋਈ ਮਕਾਨ ਢਹਿ ਗਿਆ ਜਾਂ ਉੱਥੋਂ ਕਿਸੇ ਦਾ ਕੋਈ ਬੋਰ ਬਹਿ ਗਿਆ ਜਾਂ ਉੱਥੇ ਖਾਦ, ਬੀਜ, ਦਵਾਈ ਜਾਂ ਮੈਂ ਸਮਝਦਾ ਜਿੱਥੇ ਅੱਜ ਤੱਕ ਵੀ ਪਾਣੀ ਖਲੋਤਾ, ਜਿੱਥੇ ਉਹਨਾਂ ਦੀ ਝੋਨੇ ਦੀ ਫਸਲ ਤੇ ਖਰਾਬ ਹੋ ਹੀ ਗਈ ਆ, ਜਿੱਥੇ ਉਹਨਾਂ ਨੂੰ ਕਣਕ ਦੀ ਮੈਂ ਨਹੀਂ ਸਮਝਦਾ ਵੀ ਆਸ ਕਣਕ ਵੀ ਬੀਜੀ ਜਾਊਗੀ। ਉੱਥੋਂ ਸਾਡੀ ਇਹ ਸਮੁੱਚੀ ਸਾਡੇ ਪਿੰਡ ਦੀ ਨਗਰ ਜਿੰਨੀ ਵੀ ਖਲੋਤੀ ਟੀਮ ਹੈ, ਇਹਨਾਂ ਨੇ ਘਰ ਘਰ ਜਾ ਕੇ ਬਹੁਤ ਜਿਹੜੀ ਆ ਲੋਕਾਂ ਦਾ ਉਤਸ਼ਾਹ, ਲੋਕਾਂ ਦਾ ਪਿਆਰ, ਲੋਕਾਂ ਨੇ ਉਗਰਾਹੀ ਦਿੱਤੀ ਆ। ਮੈਂ ਸਮਝਦਾ ਅੱਜ ਅਸੀਂ ਐਲਾਨ ਕੀਤਾ ਸੀ, ਅੱਜ ਧੰਨ ਧੰਨ ਬਾਬਾ ਜਗਤ ਸਿੰਘ ਦੇ ਤਪ ਸਥਾਨ ਤੇ ਬਾਬਾ ਜੀ ਦੀ ਕੁੱਲੀ ਦੇ ਵਿਖੇ ਉਹਨਾਂ ਲੋਕਾਂ ਲਈ ਜਿਹੜਾ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ, ਅਰਦਾਸ ਕੀਤੀ ਗਈ ਸਰਬੱਤ ਦੇ ਭਲੇ ਲਈ, ਜਿਹੜੀਆਂ ਰੂਹਾਂ ਹੜ੍ਹਾਂ ਦਰਮਿਆਨ ਵਿਛੜ ਗਈਆਂ ਸਨ।
ਤੇ ਹੁਣ ਕਿੰਨੇ ਪੈਸੇ ਇਕੱਠੇ ਕੀਤੇ ਨੇ ਤੇ ਕੀ ਕੀਤਾ ਜਾਏਗਾ ਜੀ?
ਮੈਂ ਅੱਜ ਸਾਡੇ ਕੋਲ ਕਰੀਬ 25 ਲੱਖ ਰੁਪਇਆ ਨਗਦ ਜਿਹੜਾ ਕੈਸ਼ ਸਾਡੇ ਕੋਲ ਹੈ ਤੇ ਬਾਕੀ ਉਗਰਾਹੀ ਜਿਹੜੀ ਇਹ ਚੱਲ ਰਹੀ ਹੈ, 50 ਲੱਖ ਦੇ ਕਰੀਬ ਜਿਹੜਾ ਹਰਸਾ ਛੀਨਾ ਵੱਲੋਂ ਜਿਹੜੀ ਸਾਡੀ ਉਹ ਉਗਰਾਹੀ ਹੋ ਗਈ ਆ, ਜਿਹਦੇ ਵਿੱਚ ਦਾਸ ਵੱਲੋਂ ਜਿਹੜਾ ਆ ਉਹ 11 ਲੱਖ ਰੁਪਏ ਦੀ ਸੇਵਾ ਜਿਹੜੀ ਆ ਉਹ ਕੀਤੀ ਗਈ ਆ। ਅੱਜ ਅਸੀਂ ਉਹ ਆਪਣੇ ਸਰਪੰਚ ਸਾਹਿਬ ਨੂੰ 11 ਲੱਖ ਰੁਪਈਆ ਜਿਹੜਾ ਆ, ਆਹ ਮੇਰਾ ਛੋਟੇ ਵੀਰ ਆ, 11 ਲੱਖ ਰੁਪਈਆ ਅਸੀਂ ਸਰਪੰਚ ਸਾਹਿਬ ਨੂੰ ਜਿਹੜਾ ਆ ਅਸੀਂ ਅੱਜ ਇਹਨਾਂ ਨੂੰ ਆਪਣੇ ਜਿਹੜਾ ਨਗਰ ਵੱਲੋਂ ਆਪਣੇ ਵੱਲੋਂ ਦੇ ਦਿੱਤਾ ਹੈ। ਬਾਕੀ ਵੀ ਉਗਰਾਹੀ ਜਿਹੜੀ ਪਿੰਡ ਦੀ ਉਹ ਸਾਰੀ ਸਾਡੀ ਸਮੁੱਚੀ ਪੰਚਾਇਤ ਕੋਲ ਹੈ ਸਾਰਾ ਕੁਛ।
ਤਾਂ ਟੋਟਲ ਕਿੰਨੇ ਰਕਮ ਹੋ ਗਈ ਜੀ?
ਸਾਡੇ ਕੋਲ ਇਸ ਵੇਲੇ ਕਰੀਬ 25 ਲੱਖ ਰੁਪਈਆ ਹੈ ਜੀ ਤੇ 50 ਕੁ ਲੱਖ, 25 ਕੁ ਲੱਖ ਰੁਪਈਆ ਸਾਡੀ ਹੋਰ ਉਗਰਾਹੀ ਜਿਹੜੀ ਆ ਲਿਖਾਈ ਹੈ ਲੋਕਾਂ ਨੇ, ਉਹ ਸਾਡੀ ਉਗਰਾਹੀ ਕਰਨ ਵਾਲੀ ਹੈ ਜੀ।
50 ਲੱਖ ਰੁਪਈਆ ਸੇਵਾ ਚ ਲਾਤਾ।
ਬਿਲਕੁਲ ਜੀ, 50 ਲੱਖ ਰੁਪਈਆ ਛੀਨਿਆਂ ਵੱਲੋਂ ਜਿਹੜਾ ਆ ਉਹ ਹਲਕੇ ਦੇ ਵਿੱਚ ਜਿਹੜੇ ਪਿੰਡ ਮੋਤਲਾ ਜਾਂ ਜਿੱਥੋਂ ਸੱਕੀ ਦਾ ਵਹਾਅ ਆ ਚੱਕ, ਜਿਹੜੇ ਉੱਥੇ ਪਿੰਡ ਆਉਂਦੇ ਨੇ, ਜਿਹੜੇ ਜਿੱਥੇ ਬਹੁਤ ਜ਼ਿਆਦਾ 100% ਨੁਕਸਾਨ ਹੋਇਆ, ਉੱਥੇ ਜਾ ਕੇ ਸਾਡੀ ਟੀਮ ਮੌਕੇ ਮੁਤਾਬਕ ਵੇਖ ਕੇ ਸੇਵਾ ਕਰੂਗੀ।
ਤੇ ਇਹ ਸਾਰੇ ਪਿੰਡਾਂ ਦਾ ਮੁੜ ਵਸੇਬਾ ਕੀਤਾ ਜਾਏਗਾ ਜੀ?
ਬਿਲਕੁਲ ਜੀ, ਅਸੀਂ ਵੇਖੋ ਮੈਂ ਸਮਝਦਾ ਸਮੁੱਚੇ ਪੰਜਾਬ ਨੂੰ ਜਾਂ ਜਿੰਨੀਆਂ ਵੀ ਜਥੇਬੰਦੀਆਂ ਨੇ ਜਾਂ ਜਿੰਨੀਆਂ ਵੀ ਸੰਸਥਾਵਾਂ ਨੇ ਸਾਨੂੰ ਵੰਡ ਕੇ ਵੇਖੋ, ਹਫੜਾ ਦਫੜੀ ਬੜੀ ਮਚੀ, ਤੁਸੀਂ ਪਿਛਲੇ ਦਿਨਾਂ 'ਚ ਵੇਖਿਆ, ਖੋਹ ਮਾਈ ਬੜੀ ਹੋਈ। ਮੈਂ ਸਮਝਦਾ ਵੀ ਆਪਾਂ ਨੂੰ ਜਿੱਦਾਂ ਸਾਡੇ ਨਗਰ ਵੱਲੋਂ ਇੱਕ ਪਿੰਡ ਲਿਆ, ਇਸ ਤਰ੍ਹਾਂ ਦੋ ਦੋ ਚਾਰ ਚਾਰ ਪਿੰਡਾਂ ਵੱਲੋਂ ਰਲ ਕੇ ਇੱਕ ਇੱਕ ਪਿੰਡ ਜਿਹੜਾ ਅਡੋਪਟ ਕੀਤਾ ਜਾਵੇ ਤੇ ਉੱਥੇ ਜਾ ਕੇ ਜਿਹੜੀ ਆਪਾਂ ਉਹਨਾਂ ਲੋਕਾਂ ਦੇ ਜ਼ਖਮਾਂ 'ਤੇ ਮਲ੍ਹਮ ਲਾ ਸਕੀਏ।
ਸਭ ਕੁਝ ਕੀਤਾ ਜਾਏਗਾ ਪਿੰਡ ਦਾ, ਮਤਲਬ ਖਾਸ ਤੌਰ ਤੇ ਮਤਲਬ ਫਸਲ ਬੀਜਣ ਤੋਂ ਇਲਾਵਾ ਕੀ ਕੀ ਕੀਤਾ ਜਾਏ?
ਵੇਖੋ, ਇਹ ਮੌਕੇ 'ਤੇ ਜਾ ਕੇ ਵੇਖਾਂਗੇ ਵੀ ਮੌਕੇ ਦੇ ਹਾਲਾਤ ਕੀ ਹੈ। ਸਾਡੀ ਸਮੁੱਚੀ ਟੀਮ, ਸਾਡੇ ਕੋਲ ਪੈਸੇ ਇਕੱਠੇ ਹੋ ਗਏ ਆ, ਇਹ ਮੌਕੇ 'ਤੇ ਜਾ ਕੇ ਜਿਹੜੀ ਸਾਡੀ ਸਾਰੀ ਟੀਮ ਹੈ, ਪੰਚਾਇਤ ਹੈ ਪਿੰਡ ਦੀ, ਜਾ ਕੇ ਉਸ ਪਿੰਡ ਦਾ ਦੌਰਾ ਕਰੂਗੀ, ਵੇਖੂਗੀ, ਜਿੱਥੇ ਲੋੜਵੰਦ ਨੂੰ ਲੋੜ ਹੋਊਗੀ ਉੱਥੇ ਦਿੱਤਾ ਜਾਊਗਾ।
ਅੱਛਾ ਛੀਨਾ ਸਾਹਿਬ, ਇੱਕ ਪਾਸੇ ਸਰਕਾਰਾਂ ਲੱਖਾਂ ਕਰੋੜਾਂ ਰੁਪਏ ਦੇ ਦਾਅਵੇ ਕਰ ਰਹੀਆਂ, ਕੋਈ ਕਹਿੰਦਾ ਮੈਂ ਕਰੋੜਾਂ ਦੇ ਦਿੱਤੇ, ਕੋਈ ਕਹਿੰਦਾ ਹਜ਼ਾਰਾਂ ਦੇ ਦਿੱਤੇ, ਉਹ ਮੁਕਾਬਲੇ ਆਪਣੀ ਸੇਵਾ ਦੇ ਬਹੁਤ ਉੱਚੇ ਹੈ।
ਵੇਖੋ, ਪਤਾ ਕੀ ਹੈ, ਮੈਂ ਕੋਈ ਸਿਆਸੀ ਗੱਲ ਨਹੀਂ ਕਰਨੀ ਚਾਹੁੰਦੇ। ਅਸੀਂ ਸਿਆਸਤ ਨੂੰ ਨਾ ਛੱਡ ਕੇ ਆਹ ਸਮੁੱਚੇ ਪਿੰਡ ਵੱਲੋਂ ਉਸ ਦਿਨ ਹੀ ਫੈਸਲਾ ਲਿਆ ਗਿਆ ਵੀ ਸਿਆਸਤ ਨੂੰ ਇੱਕ ਪਾਸੇ ਛੱਡ ਕੇ, ਕਿਉਂਕਿ ਬੜੇ ਮੌਕੇ ਹੁੰਦੇ ਜ਼ਿੰਦਗੀ ਸਿਆਸਤ ਕਰਨ ਨੂੰ, ਪਰ ਅਸੀਂ ਇਸ ਮਸਲੇ ਦੇ ਵਿੱਚ ਇੱਕ ਪੈਸੇ ਦੀ ਵੀ ਕੋਈ ਸਿਆਸਤ ਨਹੀਂ ਕਰਨੀ ਚਾਹੁੰਦੇ, ਨਾ ਕੋਈ ਸਿਆਸੀ ਗੱਲ ਕਰਨੀ ਚਾਹੁੰਦੇ ਹਾਂ। ਅਸੀਂ ਸਿਰਫ ਗੁਰੂ ਘਰੋਂ ਅਰਦਾਸ ਕਰਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਸੇਵਾ ਕਰਨੀ ਚਾਹੁੰਦੇ ਹਾਂ ਤੇ ਬਸ ਸੇਵਾ ਮਹਾਰਾਜ ਸੱਚੇ ਪਾਤਸ਼ਾਹ ਕਰਨ ਦਾ ਬਲ ਬਖਸ਼ੇ।
ਅੱਛਾ, ਜੇ ਤੁਸੀਂ ਸਮਝਦੇ ਹੋ ਕਿ ਇੱਦਾਂ ਦੇ ਉਪਰਾਲੇ ਹੋਰ ਵੀ ਪਿੰਡਾਂ 'ਚ, ਕੁਝ ਪਿੰਡਾਂ 'ਚ ਹੀ ਹੋ ਜਾਣ ਤੇ ਅਸੀਂ ਪੰਜਾਬ ਦੁਬਾਰਾ ਮੁੜ ਜਿਹੜਾ ਹੈ ਖੜ੍ਹਾ ਹੋ ਸਕੂਗਾ?
ਵੇਖੋ ਜੀ, ਬਹੁਤ ਵੱਡੀ ਗੱਲ ਹੈ। ਮੈਂ ਇਹ ਸਮਝਦਾ ਵੀ ਜਿਹੜਾ ਜਦੋਂ ਕਿਸਾਨ ਅੰਦੋਲਨ ਦੇ ਵਿੱਚ ਤੁਸੀਂ ਸਮਝਦੇ ਦਿੱਲੀ ਜਦੋਂ ਕਿਸਾਨ ਅੰਦੋਲਨ ਸੀ, ਉਦੋਂ ਵੀ ਸਾਡੇ ਸਮੂਹ ਨਗਰ ਵੱਲੋਂ ਮੌਕੇ 'ਤੇ ਜਾ ਕੇ ਮੌਕੇ ਦੀ ਲੋੜ ਮੁਤਾਬਕ ਇਹ ਵੇਖਿਆ ਗਿਆ ਸੀ ਵੀ ਉੱਥੇ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਸੀ, ਉੱਥੇ ਸਿਰਫ ਸੰਗਤ ਦੀ ਘਾਟ ਸੀ, ਕਿਉਂਕਿ ਉਹ ਲੜਾਈ ਸੰਗਤ ਨਾਲ ਜਿੱਤੀ ਜਾ ਸਕਦੀ ਸੀ। ਇਸ ਕਰਕੇ ਉਦੋਂ ਵੀ ਸਾਡੇ ਵੱਲੋਂ ਜਿਹੜਾ ਸੀ ਡੀਜ਼ਲ ਦਾ ਪੂਰਾ 4 ਦਿਨ ਡੀਜ਼ਲ ਫ੍ਰੀ ਕੀਤਾ ਗਿਆ ਸੀ ਆਉਣ ਜਾਣ ਦਾ। ਸਾਡੇ ਸਮੂਹ ਨਗਰ ਵੱਲੋਂ, ਸਾਡੀ ਟੀਮ ਵੱਲੋਂ ਜਿਹੜਾ ਸੀ ਉਦੋਂ ਵੀ ਡੀਜ਼ਲ ਦੀ ਸੇਵਾ ਨਿਭਾਈ ਗਈ ਸੀ। ਸਾਡਾ ਜਿਹੜਾ ਨਗਰ ਆ, ਸਾਡੇ ਲੋਕ ਸਾਡੇ ਬੜੇ ਆਪਸੀ ਭਾਈਚਾਰਕ ਸਾਂਝ ਵਾਲੇ ਨੇ ਤੇ ਜਿੱਥੇ ਵੀ ਕਿਤੇ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੁੰਦੀ ਆ ਤੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਅੱਗੇ ਆਉਂਦੇ ਨੇ।
ਇੱਦਾਂ ਹੋਣਾ ਚਾਹੀਦਾ ਵੈਸੇ, ਹੋਰ ਵੀ ਲੋਕਾਂ ਨੂੰ ਆਉਣਾ ਚਾਹੀਦਾ ਅੱਗੇ, ਜਿਸ ਤਰ੍ਹਾਂ ਤੁਸੀਂ ਆਏ।
ਬਿਲਕੁਲ, ਮੈਂ ਬੇਨਤੀ ਕਰਦਾ ਕਿ ਮੈਂ ਸਮਝਦਾ ਜਿੱਥੇ ਸਾਡੇ ਭਰਾ ਬਾਹਰ NRI ਬੈਠੇ ਨੇ ਜਾਂ ਜਿਹੜੇ ਜਿੱਥੇ ਵੀ ਪੰਜਾਬ ਦੇ ਸਾਡੇ ਪੰਚ ਸਰਪੰਚ ਨੇ, ਉਹਨਾਂ ਨੂੰ ਦੋ ਦੋ ਚਾਰ ਚਾਰ ਪਿੰਡਾਂ ਨੂੰ ਇੱਕ ਇੱਕ ਪਿੰਡ ਅਡੋਪਟ ਕਰਨਾ ਚਾਹੀਦਾ। ਉਹਨਾਂ ਨੂੰ ਮੌਕੇ 'ਤੇ ਜਾ ਕੇ ਵੇਖਣਾ ਚਾਹੀਦਾ ਵੀ ਜਿੱਥੇ ਵਾਕਿਆ ਹੀ ਕੋਈ ਸੰਸਥਾ ਨਹੀਂ ਪਹੁੰਚੀ ਜਾਂ ਜਿੱਥੇ ਸਮੇਂ ਦੀ ਬੜੀ ਲੋੜ ਹੈ, ਉੱਥੇ ਜਾ ਕੇ ਜਿਹੜਾ ਆ ਉੱਥੇ ਹਾਜ਼ਰੀ ਲਾਉਣੀ ਚਾਹੀਦੀ ਹੈ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਪਿੰਡ ਦੇ ਇੱਕ ਇੱਕ ਲੋਕ ਨੇ ਇਸ ਵੇਲੇ, ਜਿਹੜੇ ਸ਼ਖਸ ਨੇ, ਇਹਨਾਂ ਨੇ ਇਹ ਨਹੀਂ ਵੇਖਿਆ ਕਿ ਕਿਸ ਧਰਮ ਤੋਂ ਨੇ, ਕਿਸ ਜਾਤ ਤੋਂ ਨੇ, ਕਿਸ ਪਾਰਟੀ ਤੋਂ ਨੇ। ਤੇ ਅਕਸਰ ਅਸੀਂ ਕਹਿੰਦੇ ਹਾਂ ਕਿ ਇੱਕ ਪਾਰਟੀਬਾਜ਼ੀ, ਲੇਕਿਨ ਇਹਨਾਂ ਪਿੰਡ ਦੇ ਲੋਕਾਂ ਨੂੰ ਸਲਾਮ ਹੈ, ਸਲਾਮ ਹੈ ਇਹਨਾਂ ਦੀ ਸੋਚ ਨੂੰ ਕਿ ਇਹਨਾਂ ਨੇ ਬਿਨਾਂ ਕਿਸੇ ਪਾਰਟੀ, ਬਿਨਾਂ ਕਿਸੇ ਭੇਦਭਾਵ ਦੇ, ਬਿਨਾਂ ਕਿਸੇ ਜਾਤ ਪਾਤ, ਬਿਨਾਂ ਕਿਸੇ ਕਹਿੰਦੇ ਨਾ ਵੈਰ ਦਵੇਸ਼ ਦੇ, ਸਾਰਿਆਂ ਨੇ ਇਕੱਠੇ ਹੋ ਕੇ ਇਹ ਰਕਮ ਇਕੱਠੀ ਕੀਤੀ ਹੈ ਤਾਂ ਕਿ ਅਸੀਂ ਆਪਣੇ ਉਹ ਭਰਾ ਜਿਹੜੇ ਨੇ ਕਿ ਇਸ ਵੇਲੇ ਮੁਸ਼ਕਲ 'ਚ ਨੇ, ਤਾਂ ਉਹਨਾਂ ਨੂੰ ਜਿਹੜਾ ਹੈ ਇੱਕ ਜ਼ਿੰਦਗੀ ਜੀਣ ਦਾ ਨਵਾਂ ਤਰੀਕਾ ਦੇ ਸਕੀਏ। ਛੀਨਾ ਸਾਹਿਬ, ਠੀਕ ਸਮਝਦੇ ਹੋ ਕਿ ਇਸ ਤਰ੍ਹਾਂ ਦੇ ਉਪਰਾਲੇ ਨਾਲ ਜਿਹੜੀ ਆਪਸੀ ਵੈਰ ਦਵੇਸ਼ ਉਹ ਵੀ ਖਤਮ ਹੋ ਜਾਂਦੇ ਨੇ? ਕਿਉਂਕਿ ਹਰ ਕੋਈ ਵਿਅਕਤੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਰਾਜਨੀਤਿਕ ਨਹੀਂ ਗੱਲ ਕਰਨਾ ਚਾਹੁੰਦੇ, ਚੰਗੀ ਗੱਲ ਹੈ, ਔਰ ਸਾਰੇ ਜਿਹੜੇ ਲੋਕ ਬਿਨਾਂ ਰਾਜਨੀਤੀ ਤੋਂ ਇਕੱਠੇ ਹੋਏ ਨੇ।
ਵੇਖੋ ਜੀ, ਸਾਡੇ ਧਰਮ ਨੇ, ਸਾਡੇ ਬਾਬੇ ਨਾਨਕ ਨੇ ਸਾਨੂੰ ਸਿਖਾਇਆ ਹੀ ਇਹੀ ਹੈ, ਠੀਕ ਹੈ ਨਾ, ਕਿ ਸਾਡੇ ਮਹਾਰਾਜ ਫਰਮਾਉਂਦੇ ਨੇ, "ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ।" ਇਹ ਵਾਹਿਗੁਰੂ ਦਾ ਦਿੱਤਾ ਸਾਰਾ ਕੁਛ ਆ। ਬੰਦੇ ਨੇ ਪਤਾ ਨਹੀਂ ਕਦੋਂ ਕਿਸ ਜਹਾਨ ਤੋਂ ਪਲਕ ਝਪਕਦਿਆਂ ਹੀ ਬੰਦਾ, ਅੱਜ ਮੈਂ ਰਾਜਵੀਰ ਜਵੰਦੇ ਵੀਰ ਵੱਲ ਵੇਖੀਏ, ਅੱਜ ਉਹਦਾ ਭੋਗ ਆ, ਉਹਨੂੰ ਵੀ ਯਾਦ ਕਰਦੇ ਹਾਂ, ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਪਤਾ ਨਹੀਂ ਕਦੋਂ ਇਨਸਾਨ ਨੇ ਇਹ ਜਿਹੜਾ ਇੱਥੋਂ ਛੱਡ ਜਾਣਾ ਆ। ਬਾਕੀ ਸਾਨੂੰ ਚੰਗੇ ਕੰਮ ਲਈ, ਆਪਣੇ ਭਾਈਚਾਰਕ ਸਾਂਝ ਲਈ, ਆਪਣੇ ਲੋਕਾਂ ਲਈ ਸਾਰਿਆਂ ਨੂੰ ਖੜ੍ਹਨਾ ਚਾਹੀਦਾ, ਅੱਗੇ ਆਉਣਾ ਚਾਹੀਦਾ। ਸਾਂਝੇ ਕੰਮ ਜਿਹੜੇ ਮੈਂ ਸਮਝਦਾ ਅੱਗੇ ਹੋ ਕੇ ਕਰਨੇ ਚਾਹੀਦੇ।
ਹੁਣ ਨੋਮੀਨੇਟ ਕੀਤੇ ਜਾਣਗੇ ਇਲਾਕੇ ਕਿਹੜੇ ਕਿਹੜੇ ਪਿੰਡ, ਕਿਹਨਾਂ ਕਿਹਨਾਂ ਨੂੰ?
ਇੱਕ ਮੋਤਲਾ ਪਿੰਡ ਹੈ, ਇੱਕ ਚੱਕ ਪਿੰਡ ਹੈ, ਜੋ ਸਾਡੇ ਪੰਚਾਇਤ ਜਾ ਕੇ ਵੇਖ ਕੇ ਆਈ ਆ। ਤੇ ਮੈਂ ਇਹ ਹੁਣ ਉੱਥੇ ਜਾ ਕੇ ਪਿੰਡ ਦੇ ਵਿੱਚ ਜਿਹੜਾ ਅਸੀਂ ਬਕਾਇਦਾ ਕੈਂਪ ਲਾ ਕੇ ਉੱਥੇ ਘਰ ਘਰ ਜਾ ਕੇ ਜਿਹੜਾ ਜੇ ਲੋੜਵੰਦ ਤੱਕ ਜਿਹੜੀ ਸੇਵਾ ਹੈ ਲੋੜਵੰਦ ਤੱਕ ਪਹੁੰਚਾਈ ਜਾਊਗੀ।
ਤਾਂ ਬਿਲਕੁਲ ਇਹ ਇਸ ਵੇਲੇ ਜਿਹੜੇ ਪੈਸੇ ਤੁਸੀਂ ਵੇਖ ਰਹੇ ਹੋ, ਠੀਕ ਹੈ, ਲੀਡਰਾਂ ਨੇ ਤੇ ਆਪਣੀ ਵਾਹਵਾਹੀ ਖੱਟਣ ਵਾਸਤੇ ਵੰਡੇ ਨੇ, ਲੇਕਿਨ ਇਹਨਾਂ ਲੋਕਾਂ ਨੇ ਬਿਲਕੁਲ ਆਪਣੇ ਪਿੰਡ ਨੂੰ, ਆਪਣੇ ਇਲਾਕੇ ਨੂੰ ਮੁੜ ਸੁਰਜੀਤ ਕਰਨ ਵਾਸਤੇ ਆਪਣੇ ਪਿੰਡਾਂ ਦੇ ਆਪਣੇ ਉਹਨਾਂ ਵੀਰਾਂ ਨੂੰ, ਜਿਨ੍ਹਾਂ ਨੂੰ ਕਿ ਇਸ ਵੇਲੇ ਸਭ ਤੋਂ ਜ਼ਿਆਦਾ ਇਸ ਪੈਸੇ ਦੀ ਲੋੜ ਹੈ, ਉਹਨਾਂ ਵਾਸਤੇ ਇੱਕ ਪ੍ਰਯਾਸ ਕੀਤਾ ਹੈ। ਤਾਂ ਤੁਸੀਂ ਵੇਖੋ ਕਿ ਅਸੀਂ ਦੱਸ ਰਹੇ ਹਾਂ ਕਿ ਇਹਨਾਂ ਲੋਕਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਜਿਹੜਾ ਹੈ ਸਾਰੇ ਆਪਣੇ ਆਪਣੇ ਜੋ ਵੀ ਜਿਸ ਦਾ ਸਰਦਾ ਸੀ, ਜਿਸ ਵੀ ਤਿਲ ਫੁੱਲ ਭੇਟਾ ਜਿਹਨੂੰ ਅਸੀਂ ਕਹਿੰਦੇ ਹਾਂ। ਤਾਂ ਇਹ ਸਾਰੇ ਲੋਕ ਇੱਕ ਇੱਕ ਕਰਕੇ ਤਸਵੀਰ ਇਸ ਕਰਕੇ ਦਿਖਾ ਰਹੇ ਹਾਂ ਕਿ ਇਹ ਸਾਰਿਆਂ ਦਾ ਉਪਰਾਲਾ, ਇਕੱਲੇ ਇੱਕ ਸ਼ਖਸ ਦਾ ਨਹੀਂ ਹੈ ਔਰ ਪਿੰਡ ਵਾਲਿਆਂ ਨੇ ਸੋਚ ਰੱਖੀ ਕਿ ਆਪਾਂ ਇਸ ਕੰਮ ਨੂੰ ਨੇਪਰੇ ਚਾੜਨਾ ਹੈ, ਤਾਂ ਉਸ ਤੋਂ ਬਾਅਦ ਇਹ ਪ੍ਰਯਾਸ ਕੀਤਾ ਗਿਆ, ਤਾਂ ਇੱਕ ਸਫਲਤਾ ਵੀ ਮਿਲਦੀ ਨਜ਼ਰ ਆ ਰਹੀ ਹੈ। ਤਾਂ ਇੱਕ ਨੇਕ ਉਪਰਾਲਾ ਕੀਤਾ ਗਿਆ ਨਾ ਸਾਰੇ ਲੋਕਾਂ ਵੱਲੋਂ। ਸਾਰੇ ਜਿਹੜੇ ਇਸ ਵੇਲੇ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਲੋਕ ਖਲੋਤੇ ਨੇ, ਤਾਂ ਉਹਨਾਂ ਨੇ ਉਪਰਾਲਾ ਕੀਤਾ ਤੇ ਤਕਰੀਬਨ 50 ਲੱਖ ਰੁਪਏ ਦੀ, 50 ਲੱਖ ਰੁਪਏ ਦੀ ਜਿਹੜੀ ਹੈ ਰਕਮ ਫਿਲਹਾਲ ਇਹਨਾਂ ਵੱਲੋਂ ਇਕੱਠੀ ਕੀਤੀ ਜਾ ਰਹੀ ਹੈ ਔਰ ਉਹਦੇ ਵਿੱਚ 25 ਲੱਖ ਪਹਿਲੇ ਪੜਾਅ 'ਚ ਖੜਾ ਕਰ ਦਿੱਤਾ ਗਿਆ ਹੈ ਔਰ ਉਸ ਤੋਂ ਬਾਅਦ ਉਹ ਉਹਨਾਂ ਪਿੰਡਾਂ ਵਿੱਚ ਲਾਇਆ ਜਾਏਗਾ ਜਿਹੜੇ ਕਿ ਪਿੰਡ ਜਿਹੜੇ ਨੇ ਇਸ ਵੇਲੇ ਅਫੈਕਟਡ ਨੇ, ਜਿੱਥੇ ਕਿ ਇਸ ਵੇਲੇ ਮੁੜ ਵਸੇਬੇ ਦੀ ਲੋੜ ਹੈ। ਚਾਹੇ ਸਰਕਾਰ ਦਾਅਵੇ ਕਰ ਰਹੀ ਹੈ ਗਰੰਟਾਂ ਦੇ ਜਾਂ ਬਹੁਤ ਸਾਰੇ ਦਾਅਵੇ ਹੁੰਦੇ ਨੇ, ਲੇਕਿਨ ਪੰਜਾਬ ਦੇ ਲੋਕ ਖੁਦ ਖੜੇ ਹੁੰਦੇ ਨੇ, ਪੰਜਾਬ ਆਪਣੇ ਆਪ ਖੜਾ ਹੁੰਦਾ ਹੈ। ਤਾਂ ਇਹ ਪੰਜਾਬ ਦੇ ਉਹ ਅਣਖੀ ਲੋਕ, ਉਹ ਮਾਝੇ ਦੇ ਮਝੈਲ ਨੇ ਜਿਨ੍ਹਾਂ ਨੇ ਕਿ ਅੱਜ ਆਪਣੀ ਡਿਊਟੀ ਸਮਝਦੇ ਹੋਏ, ਆਪਣਾ ਫਰਜ਼ ਸਮਝਦੇ ਹੋਏ ਆਪਣੇ ਭਰਾਵਾਂ ਵਾਸਤੇ ਖੜੇ ਹੋਣ ਦਾ ਐਲਾਨ ਕੀਤਾ ਹੈ, ਤਾਂ ਉਸ ਦੀ ਸ਼ੁਰੂਆਤ ਕੀਤੀ ਹੈ। ਤਾਂ ਹੋਰ ਵੀ ਲੋਕ ਅੱਗੇ ਆਉਣਗੇ, ਤਾਂ ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਜਿਹੜਾ ਹੈ ਫਿਰ ਆਪਣੇ ਪੈਰਾਂ ਤੇ ਖੜਾ ਹੋਏਗਾ ਤੇ ਉਹ ਲੋਕ ਜਿਹੜੇ ਕਿ ਇਸ ਵੇਲੇ ਕਿਤੇ ਨਾ ਕਿਤੇ ਜਿਨ੍ਹਾਂ ਦਾ ਮੋਰਾਲ ਨੀਵਾਂ ਹੈ, ਇਸ ਤਰ੍ਹਾਂ ਦੇ ਕੰਮਾਂ ਦੇ ਨਾਲ ਜ਼ਰੂਰ ਉਹਨਾਂ ਦਾ ਮੋਰਾਲ ਉੱਚਾ ਹੋਏਗਾ ਅਤੇ ਉਹਨਾਂ ਲੋਕਾਂ ਦੀ ਮਦਦ ਹੋ ਸਕੇਗੀ ਜਿਹੜੇ ਕਿ ਹੜ੍ਹਾਂ ਤੋਂ ਪੀੜਤ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.